ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ। ਪਿਆਰੀ ਸਾਧ ਸੰਗਤ ਜੀ, ਤੁਸੀਂ ਬਹੁਤ ਭਾਗਾਂ ਵਾਲੇ ਹੋ, ਕਿਉਂਕਿ ਇੱਥੇ ਆ ਕੇ ਇਨਸਾਨ ਨੂੰ ਇਸ ਤਰ੍ਹਾਂ ਲੱਗਦਾ ਵੇ ਜਿਸ ਤਰ੍ਹਾਂ ਉਹ ਇੱਕ ਸਵਰਗ ਵਿੱਚ ਆ ਗਿਆ ਹੋਵੇ, ਕਿਉਂਕਿ ਵਾਹਿਗੁਰੂ ਜੀ ਦੇ ਘਰ ਆ ਕੇ ਜਦੋਂ ਵੀ ਆਪਾਂ ਜਾਂਦੇ ਹਾਂ ਵਾਹਿਗੁਰੂ ਜੀ ਦੇ ਘਰ, ਪਿਆਰੀ ਸਾਧ ਸੰਗਤ ਜੀ, ਤੁਸੀਂ ਜ਼ਰੂਰ ਮਹਿਸੂਸ ਕੀਤਾ ਹੋਣਾ ਵੇ, ਕਿਉਂਕਿ ਵਾਹਿਗੁਰੂ ਜੀ ਦੇ ਘਰ ਜਾ ਕੇ ਨਾ ਹੀ ਕੋਈ ਟੈਨਸ਼ਨ ਰਹਿੰਦੀ ਏ, ਨਾ ਹੀ ਕੋਈ ਪ੍ਰੋਬਲਮ ਰਹਿੰਦੀ ਏ ਅਤੇ ਸਰੀਰ ਨੂੰ ਦੁੱਖ ਵੀ ਨਹੀਂ ਆਉਂਦਾ ਹੈਗਾ ਨੇੜੇ। ਇਸ ਤਰ੍ਹਾਂ ਫੀਲ ਹੁੰਦਾ ਵੇ ਜਿਸ ਤਰ੍ਹਾਂ ਆਪਾਂ ਇੱਕ ਸਵਰਗ ਵਿੱਚ ਆ ਗਏ ਹੋਵਾਂ, ਕਿਉਂਕਿ ਨਾ ਹੀ ਟੈਨਸ਼ਨ ਹੁੰਦੀ ਕੋਈ, ਨਾ ਹੀ ਸਰੀਰ ਨੂੰ ਕੋਈ ਦੁੱਖ ਫੀਲ ਹੁੰਦਾ ਵੇ। ਪਿਆਰੀ ਸਾਧ ਸੰਗਤ ਜੀ, ਇਹ ਵਾਹਿਗੁਰੂ ਜੀ ਦਾ ਘਰ ਏ, ਇਹ ਸਵਰਗ ਏ ਵਾਹਿਗੁਰੂ ਜੀ ਦਾ ਘਰ, ਕਿਉਂਕਿ ਸਵਰਗ ਵਿੱਚ ਨਾ ਹੀ ਦੁੱਖ ਹੁੰਦਾ ਵੇ ਅਤੇ ਨਾ ਹੀ ਕੋਈ ਪ੍ਰੋਬਲਮ ਹੁੰਦੀ ਏ। ਵਾਹਿਗੁਰੂ ਜੀ ਦਾ ਘਰ ਬਹੁਤ ਪਿਆਰਾ, ਬਹੁਤ ਸਵਰਗ ਪਿਆਰਾ ਘਰ ਏ। ਵਾਹਿਗੁਰੂ ਜੀ, ਸ਼ੁਕਰ ਹੈ ਤੇਰਾ। ਅਤੇ ਵਾਹਿਗੁਰੂ ਜੀ, ਆਪਾਂ ਜਾਪ ਕਰ ਲਈਏ, ਕਿਉਂਕਿ ਵਾਹਿਗੁਰੂ ਜੀ ਆ ਰਹੇ ਨੇ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਤੁਹਾਨੂੰ ਆਪਣੇ ਗੁਰੂਆਂ ਦੀਆਂ ਵੀਡੀਓ ਵਧੀਆ ਲੱਗਦੀਆਂ ਨੇ ਤੇ ਲਾਈਕ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਵੀ ਕਰ ਦਿਆ ਕਰੋ, ਕਿਉਂਕਿ ਵਾਹਿਗੁਰੂ ਜੀ ਦੀਆਂ ਵੀਡੀਓ ਜਿੰਨੀਆਂ ਅੱਗੇ ਜਾਣ ਉਨੀਆਂ ਹੀ ਵਧੀਆ ਨੇ। ਵਾਹਿਗੁਰੂ ਜੀ ਉਨੀ ਹੀ ਕਿਰਪਾ ਕਰਨਗੇ, ਕਿਉਂਕਿ ਵਾਹਿਗੁਰੂ ਜੀ ਦੀ ਵੀਡੀਓ ਆਪਣੇ ਪਰਿਵਾਰ ਦੇ ਜੀਆਂ ਦੇ ਫੋਨ 'ਤੇ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਵਾਹਿਗੁਰੂ ਜੀ ਦੀ ਵੀਡੀਓ ਦੇਖਣ ਨਾਲ ਪਤਾ ਨਹੀਂ ਕਿਸ ਵੇਲੇ ਭਾਗ ਖੁੱਲ੍ਹ ਜਾਣ, ਕਿਸ ਵੇਲੇ ਦੁੱਖ ਦਰਦ ਦੂਰ ਹੋ ਜਾਣ, ਕਿਸ ਵੇਲੇ ਸੁੱਤੇ ਹੋਏ ਕਿਸਮਤ ਜਾਗ ਪਵੇ।